ਆਹ ਦੇਖੋ ਯਾਰ,
ਆਹ ਦੇਖੋ
ਚੱਕ ਕਿਉਂ ਇਹ ਬਿਜਲੀ ਮੁਫਤ ਟ੍ਰੈਡਮਿਲ ਆ। ਟਾਈਮ ਪਹਿਲਾਂ ਲਗਾਈ ਵੀ ਹੈ।
ਇਹ 2 ਸਾਲ ਪਹਿਲਾਂ ਲਾਈ ਸੀ ਜੀ ਆਪਾਂ।
ਅੱਛਾ, ਆਹ 2 ਸਾਲ ਪਹਿਲਾਂ ਲਾਈ ਹੈ।
ਹਾਂ, 2 ਸਾਲ ਪਹਿਲਾਂ ਲਾਈ ਹੈ।
ਇਹ ਕਿਤੇ ਦੁਬਾਰਾ ਰੰਗ ਤਾਂ ਨਹੀਂ ਮਾਰ ਗਏ ਤੇ?
ਨਾ ਕੁਛ ਨਹੀਂ ਕਦੇ ਵੀ ਹਲੇ ਤੀਕ ਕਰਿਆ, ਮਤਲਬ ਕੋਈ ਰਿਪੇਅਰ ਨਹੀਂ, ਕੋਈ ਇਹਨਾਂ ਦੀ ਕੋਈ ਉਹਨੂੰ ਦਿੱਕਤ ਨਹੀਂ ਆਈ ਕਦੇ।
ਹਾਂ ਹਾਂ ਹਾਂ।
ਮਤਲਬ ਸਾਰੇ ਆਪਾਂ ਕਿਤੇ ਪਲਾਸਟਿਕ ਵਗੈਰਾ ਲਾਉਂਦੇ ਹੀ ਨਹੀਂ।
ਹੂੰ।
ਲੋਕਾਂ ਦੇ ਪਲਾਸਟਿਕ 2 ਸਾਲਾਂ 'ਚ ਉਰੇ ਢਲ ਜਾਂਦੀ ਹੈ, ਇਹਨਾਂ ਚੀਜ਼ਾਂ ਦੇ ਪਲਾਸਟਿਕ ਦੇ ਕੱਪ ਲਾਏ ਹੁੰਦੇ ਆ, ਸਾਰੇ ਹੀ ਆਪਣਾ ਲੋਹੇ ਦੀ ਲਾਏ ਹੁੰਦੇ ਆ, ਥੱਲੇ ਪੈਡਲ ਪੈਰ ਪੂਰ ਸਾਰੇ ਲੋਹੇ ਦੇ।
ਅੱਛਾ ਅੱਛਾ, ਇਹ A to Z ਚੀਜ਼ ਜਿਹੜੀ ਹੈ ਲੋਹੇ ਦੀ ਹੈ ਇਹ।
ਹਾਂ ਹਾਂ, ਲੋਹੇ ਦੀ ਹੈ ਟੋਟਲ। ਪਤਾ ਕੀ ਹੁੰਦਾ, ਆਮ ਕੱਪ ਵਗੈਰਾ ਉਰੇ ਪਲਾਸਟਿਕ ਦੇ ਲਾ ਦਿੰਦੇ ਆ, ਸਾਲ ਕੁ ਬਾਅਦ ਝੜ ਜਾਂਦੇ ਆ ਧੁੱਪ 'ਚ, ਗਰਮੀ ਪੈਂਦੀ ਹੈ ਜ਼ਿਆਦਾ।
ਸਹੀ ਹੈ।
ਹੁਣ ਅਸੀਂ ਮੰਨ ਲਓ ਅਸੀਂ ਕਦੇ ਵੀ ਨਹੀਂ ਲਾਇਆ, ਅਸੀਂ ਪਲਾਸਟਿਕ ਦਾ ਕੱਪ ਕਿਤੇ ਵੀ ਨਹੀਂ ਲਾਉਂਦੇ। ਆ ਪੈਰਦਾਨ ਵੀ ਲੋਹੇ ਦੇ ਆ ਸਾਰੇ।
ਹੂੰ
ਉੱਦਾਂ ਉੱਦਾਂ ਉਹਦੀ ਫਿਨਿਸ਼ਿੰਗ ਵੱਧਦੀ ਆਉਂਦੀ ਆ ਆਹ ਚੀਜ਼ਾਂ ਦੀ।
ਹੂੰ, ਵੀ ਐ ਨਹੀਂ ਰੰਗ ਫਿੱਟ ਜੇ ਜਾਊਗਾ।
ਹਾਂ, ਫਿੱਟ ਜਿਹਾ ਨਹੀਂ, ਜਿੱਦਾਂ ਜਿੱਦਾਂ ਬੱਚੇ ਚੱਲਦੇ ਆ ਉੱਦਾਂ ਉੱਦਾਂ ਰੰਗ ਦੀ ਫਿਨਿਸ਼ਿੰਗ ਵੱਧਦੀ ਆਊਗੀ, ਪਾਲਸ਼ੀ ਹੋਈ ਜਾਣੀ ਹੈ।
ਹੂੰ, ਪਾਲਸ਼ੀ ਹੋਣਾ ਏ,
ਜਿੱਦਾਂ ਜਿੱਦਾਂ ਰਬਿੰਗ ਹੋਊਗੀ ਉੱਦਾਂ ਉੱਦਾਂ ਇਹਦੀ ਚਮਕ ਵਧੂਗੀ।
ਇਹ ਰੈਲੀ ਹੋਊਗੀ। ਤੇ ਇਹ ਆਊਟਡੋਰ ਦੇ ਵਿੱਚ ਆਪਾਂ ਗਾਰਡਨ 'ਚ ਸਾਰੀ ਜਿਮ ਵਾਲੀ ਮਸ਼ੀਨਰੀ ਵੀ ਲਾਈ ਹੈ।
ਹਾਂ, ਸਾਰੀ ਆਊਟਡੋਰ ਜਿਮ ਦੀ ਮਸ਼ੀਨਰੀ ਲੱਗੀ ਹੈ, ਇਹ 'ਚ 9 ਪ੍ਰੋਡਕਟ ਲੱਗੇ ਹੋਏ ਨੇ ਆਊਟਡੋਰ ਜਿਮ ਦੇ, ਇੱਕ ਸਲਾਈਡਰ ਲੱਗਾ ਹੋਇਆ ਇਹ 'ਚ।
ਹੂੰ ਜੀ। ਲਓ ਜੀ, ਸਿੰਘ ਸਾਹਿਬ ਫੈਬਰੀਕੇਟਰ ਆਪਣੇ ਨਾਲ ਨੇ। ਮੈਂ ਤੁਹਾਨੂੰ ਇਹ ਚੀਜ਼ ਪੁੱਛਣੀ ਆਈ, ਹੁਣ ਆਪਾਂ ਆਏ ਆ ਪਾਰਕ 'ਚ, ਆਊਟਡੋਰ ਤੁਸੀਂ ਕਿਹਾ ਇੱਥੇ ਵੀ ਜਿਮ ਲਾਈ ਆ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਇੱਥੇ ਆਊਟਡੋਰ ਜਿਮ 2 ਸਾਲ ਪਹਿਲਾਂ ਲਾਈ ਆਪਾਂ।
ਹਾਂ ਵੀ ਇੱਕ ਗੱਲ ਆ ਵੀ ਜਿਹੜੀ ਤੁਹਾਨੂੰ ਮੈਂ ਆਪ ਕਹਿਣੀ ਆ, ਇੱਕ ਤਾਂ ਜਿਮ ਹੁੰਦੀ ਕਹਿਣ ਦੀ ਗੱਲਾਂ 'ਚ ਹੀ, ਇੱਥੇ ਜੇ ਜਿਮ ਵਾਲਾ ਕੋਈ ਕਹਿ ਦਈਏ ਲਾਇਆ, ਜਿਮ ਵਾਲੀ ਕੋਈ ਜੇ ਟ੍ਰੈਡਮਿਲ ਵੀ ਲਾਈ ਨਾ, ਤੁਹਾਨੂੰ ਟ੍ਰੈਡਮਿਲ ਚੱਲਦੀ ਵੀ ਦਿਖਾਵਾਂਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਟ੍ਰੈਡਮਿਲ ਸਾਡੇ ਇਲਾਕੇ ਦੇ ਵਿੱਚ ਵੀਰੇ, ਮੈਂ ਜੇ ਗੱਲ ਕਰਾਂ, ਸਾਡੇ ਪਾਰਕਾਂ ਦੇ ਵਿੱਚ ਜਿਮ ਤੋਂ ਛੋਟੇ ਟ੍ਰੈਡਮਿਲ ਦਾ ਯਾਰ ਮੈਂ ਨਾ ਕਿਸੇ ਨੂੰ ਹਜੇ ਤੱਕ ਆਈਡੀਆ ਹੀ ਨਹੀਂ ਆਇਆ ਜਿਹੜੀ ਤੁਸੀਂ ਟ੍ਰੈਡਮਿਲ ਲਾਈ ਹੈ।
ਠੀਕ ਹੈ ਜੀ।
ਤੇ ਉਹ ਕੋਈ ਬੜਾ ਮਹਿੰਗਾ ਪ੍ਰੋਜੈਕਟ ਨਹੀਂ, ਸਸਤੇ ਪ੍ਰੋਜੈਕਟ ਨਾਲ ਵਧੀਆ ਦਿਮਾਗ ਲਾ ਕੇ ਚੀਜ਼ ਬਣਾਈ ਗਈ ਹੈ।
ਵਧੀਆ ਕੁਆਲਿਟੀ ਦੇ ਪ੍ਰੋਡਕਟ ਹੋਣਗੇ, ਸਸਤੇ ਹੋਣਗੇ, ਮਤਲਬ ਹੰਡਣ ਵਾਲੇ ਕੋਈ 10 5-7 ਸਾਲ ਚੱਲਣ ਵਾਲੀਆਂ ਆਈਟਮਾਂ ਹੋਣਗੀਆਂ।
ਹਾਂ ਜੀ, ਆਹ ਲੋਕੇਸ਼ਨ ਦੱਸ ਸਕਦੇ ਆਪਾਂ ਕਿੱਥੇ ਖੜੇ ਹਾਂ ਜੀ?
ਹਾਂ, ਆਪਾਂ ਸਮਾਣੇ ਸ਼ਹਿਰ 'ਚ ਖੜੇ ਆ, 7 ਸਿਟੀ ਸਮਾਣਾ।
7 ਸਿਟੀ ਦੇ ਵਿੱਚ ਆਪਾਂ ਇੱਧਰ ਗੱਲ ਕਰਦੇ ਹਾਂ।
ਹਾਂ, ਹਾਂਜੀ ਵੀਰ ਜੀ,
ਹੁਣ ਜੇ ਆਪਾਂ ਪਹਿਲੀ ਪਹਿਲੀ ਗੱਲ ਕਰੀਏ, ਜੇ ਮੈਂ ਇਹਦੀ ਕੁਆਲਿਟੀ ਪੁੱਛਾਂ ਤੁਹਾਨੂੰ, ਇਹ ਕਿੰਨਾ ਟਾਈਮ ਪਹਿਲਾਂ ਲਗਾਈ ਵੀ ਹੈ?
ਹਾਂਜੀ। ਇਹ 2 ਸਾਲ ਪਹਿਲਾਂ ਲਾਈ ਸੀ ਜੀ ਆਪਾਂ।
ਅੱਛਾ, ਆਹ 2 ਸਾਲ ਪਹਿਲਾਂ ਲਾਈ ਹੈ।
ਹਾਂ, 2 ਸਾਲ ਪਹਿਲਾਂ ਲਾਈ ਹੈ।
ਇਹ ਕਿਤੇ ਦੁਬਾਰਾ ਰੰਗ ਤਾਂ ਨਹੀਂ ਮਾਰ ਗਏ ਤੇ?
ਨਾ ਕੁਛ ਨਹੀਂ ਕਦੇ ਵੀ ਹਲੇ ਤੀਕ ਕਰਿਆ, ਮਤਲਬ ਕੋਈ ਰਿਪੇਅਰ ਨਹੀਂ, ਕੋਈ ਇਹਨਾਂ ਦੀ ਕੋਈ ਉਹਨੂੰ ਦਿੱਕਤ ਨਹੀਂ ਆਈ ਕਦੇ।
ਹਾਂ ਹਾਂ ਹਾਂ।
ਮਤਲਬ ਸਾਰੇ ਆਪਾਂ ਕਿਤੇ ਪਲਾਸਟਿਕ ਵਗੈਰਾ ਲਾਉਂਦੇ ਹੀ ਨਹੀਂ।
ਹੂੰ।
ਲੋਕਾਂ ਦੇ ਪਲਾਸਟਿਕ 2 ਸਾਲਾਂ 'ਚ ਉਰੇ ਢਲ ਜਾਂਦੀ ਹੈ, ਇਹਨਾਂ ਚੀਜ਼ਾਂ ਦੇ ਪਲਾਸਟਿਕ ਦੇ ਕੱਪ ਲਾਏ ਹੁੰਦੇ ਆ, ਸਾਰੇ ਹੀ ਆਪਣਾ ਲੋਹੇ ਦੀ ਲਾਏ ਹੁੰਦੇ ਆ, ਥੱਲੇ ਪੈਡਲ ਪੈਰ ਪੂਰ ਸਾਰੇ ਲੋਹੇ ਦੇ।
ਅੱਛਾ ਅੱਛਾ, ਇਹ A to Z ਚੀਜ਼ ਜਿਹੜੀ ਹੈ ਲੋਹੇ ਦੀ ਹੈ ਇਹ।
ਹਾਂ ਹਾਂ, ਲੋਹੇ ਦੀ ਹੈ ਟੋਟਲ। ਪਤਾ ਕੀ ਹੁੰਦਾ, ਆਮ ਕੱਪ ਵਗੈਰਾ ਉਰੇ ਪਲਾਸਟਿਕ ਦੇ ਲਾ ਦਿੰਦੇ ਆ, ਸਾਲ ਕੁ ਬਾਅਦ ਝੜ ਜਾਂਦੇ ਆ ਧੁੱਪ 'ਚ, ਗਰਮੀ ਪੈਂਦੀ ਹੈ ਜ਼ਿਆਦਾ।
ਸਹੀ ਹੈ।
ਹੁਣ ਅਸੀਂ ਮੰਨ ਲਓ ਅਸੀਂ ਕਦੇ ਵੀ ਨਹੀਂ ਲਾਇਆ, ਅਸੀਂ ਪਲਾਸਟਿਕ ਦਾ ਕੱਪ ਕਿਤੇ ਵੀ ਨਹੀਂ ਲਾਉਂਦੇ। ਆ ਪੈਰਦਾਨ ਵੀ ਲੋਹੇ ਦੇ ਆ ਸਾਰੇ, ਵੀ ਜਿਹਦੀ ਘੱਟੋ ਘੱਟ ਲਾਈਫ ਤਾਂ ਹੋਵੇ ਨਾ 10-15 ਸਾਲ।
ਹੂੰ। ਹਾਂ ਵੀ ਇਹਦੀ ਆਪਾਂ ਜੇ ਲਾਈਫ ਵੀ ਆਪਾਂ ਗੱਲ ਕਰੀਏ, ਲਾਈਫ ਕਿੰਨੀ ਹੋਊ ਇਹਦੀ?
ਹਾਂ, ਹਾਂਜੀ। ਇਹਦੀ ਲਾਈਫ ਜੀ ਦੇਖੋ, ਵੈਸੇ 2 ਸਾਲ ਹੁਣ ਚੱਲਦੇ ਨੂੰ ਹੋ ਗਏ, 5-7 ਸਾਲਾਂ ਬਾਅਦ ਕਦੇ ਬੈਰਿੰਗ ਵਗੈਰਾ ਪੈ ਜਾਣਗੇ, ਹੋਰ ਕੋਈ ਇਹਨੂੰ ਹੁੰਦਾ ਹੀ ਨਹੀਂ, ਕੁਛ ਵੀ ਨਹੀਂ ਹੁੰਦਾ ਜੀ।
ਕਿਤੇ ਨਹੀਂ ਆਂਦਾ ਵੀ ਜੇ ਆਪਣਾ ਕੰਮ ਲੋਹੇ ਦਾ ਸਾਰਾ ਬਰੀਕੀ ਦੇ ਵਿੱਚ ਧਿਆਨ ਰੱਖ ਕੇ ਨਾ ਕੀਤਾ ਜਾਂਦਾ, ਉਹ ਇੱਕ ਹੋਰ ਚੀਜ਼ ਹੈ, ਚੀਜ਼ ਫਿੱਟ ਜੇ ਜਾਂਦੀ ਹੈ।
ਹਾਂ, ਉਹ ਬਸ ਉਹ ਫਿੱਟ ਜਾਂਦੇ ਆ ਕਲੱਪ, ਉਹ ਤੇ ਪਾਣੀ ਪੈਣ ਲੱਗ ਜਾਂਦਾ ਜਦੋਂ ਕੱਪ ਟੁੱਟ ਜਾਂਦੇ ਆ।
ਹੂੰ, ਭੈੜੀ ਲੱਗਦੀ ਹੈ।
ਉਰੋਂ ਕੱਪ ਟੁੱਟ ਗਿਆ, ਉਹਦੇ ਵਿੱਚ ਦੀ ਪਾਣੀ ਪੈ ਗਿਆ, ਪਾਈਪ ਗਲ ਜਾਂਦਾ।
ਹੂੰ, ਗਾਂਹ ਵਾਲੇ ਦਾ ਮਸ਼ੀਨ ਤੇ ਚੜ੍ਹਨ ਨੂੰ ਜੀ ਨਹੀਂ ਕਰਦਾ।
ਹਾਂ ਹਾਂ, ਬਿਲਕੁਲ ਜੀ।
ਹਾਂ, ਇਹ ਲੈ ਤੁਹਾਨੂੰ ਚੜ੍ਹ ਕੇ ਦਿਖਾ ਦਿੰਨੇ ਆ, ਵਰਕ ਪ੍ਰੋਪਰ ਕਰਦੀ ਹੈ ਹਰੇਕ ਚੀਜ਼।
ਹਾਂ, ਬਿਲਕੁਲ ਜੀ।
ਲੈ ਰੈਲੀ ਬਹੁਤ ਆ।
ਇਹ ਰੈਲੀ ਤਾਂ ਬਹੁਤ ਹੁੰਦੀ ਹੈ ਜੀ।
ਮੇਰੇ ਵਰਗਾ ਜੇ ਪਹਿਲੀ ਪਹਿਲੀ ਚਾਅ ਚਾਅ ਚ ਮੈਂ ਨਾ ਪਹਿਲੇ ਦਿਨ ਤਾਂ ਡਿੱਗੂਗਾ ਕੇ ਇਹ ਤਾਂ।
ਹਾਂ, ਚੱਲੀਏ ਅੱਗੇ ਹੀ ਆਪਾਂ।
ਚਲੋ ਜੀ, ਅੱਗੇ ਚੱਲਦੇ ਹਾਂ।
ਯਾਰ ਕੁਆਲਿਟੀ ਵੱਲੋਂ ਮੈਂ ਮੰਨਦਾ ਵੀ ਕੁਆਲਿਟੀ ਸਰਾ, ਦੇਖਣ ਨੂੰ ਲੱਗਦਾ ਨਹੀਂ ਵੀ 2-2.5 ਸਾਲ ਪਹਿਲਾਂ ਵੀ ਮਸ਼ੀਨਾਂ ਆਪਣੀਆਂ ਲਾਈਆਂ ਹੋਈਆਂ।
ਕਿਸੇ ਨੇ ਪ੍ਰਾਈਵੇਟ ਲੈਣੇ, ਸਰਕਾਰੀ ਲੈਣੇ, ਸਾਡੇ ਕੋਲ ਕੁਆਲਿਟੀ ਹੀ ਮਿਲੂਗੀ।
ਜੀ। ਸੇਮ।
ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਹੀ ਨਹੀਂ। ਰੇਟ ਵਾਈਜ਼ ਵੀ ਜੈਨੂਨ ਹੋਣਗੇ ਬਾਜ਼ਾਰ ਨਾਲੋਂ, ਤੇ ਪਰ ਕੁਆਲਿਟੀ ਨਾਲ ਤੁਹਾਨੂੰ ਕਦੇ ਕੋਈ ਲਾਂਭਾ ਨਹੀਂ ਮਿਲੂਗਾ।
ਜੀ।
ਜੇ ਤੁਹਾਡੀ ਭਾਵੇਂ ਸਰਕਾਰੀ ਲਵਾ ਲੇ, ਉਹਦੀ ਵੀ ਗਾਰੰਟੀ ਸਾਲ ਦੀ ਦਿੰਦੇ ਆ, ਭਾਵੇਂ ਕੋਈ ਪ੍ਰਾਈਵੇਟ ਲਵਾ ਲੇ ਤਾਂ ਵੀ ਸਾਲ ਦੀ ਗਾਰੰਟੀ ਦਿੰਦੇ ਆ।
ਹਾਂ। ਹੂੰ
ਇਹ ਨਹੀਂਗਾ ਵੀ ਸਰਕਾਰੀ ਲੱਗ ਗਈ ਆਪਾਂ ਦੁਬਾਰਾ ਪੁੱਛਣਾ ਹੀ ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਸਾਨੂੰ।
ਹੂੰ ਦੁਬਾਰਾ ਪੁੱਛਣਾ ਨਹੀਂ। ਵੀ ਰੈਲਾ ਯਾਰ, ਰੈਲਾ ਤੁਹਾਨੂੰ ਕਿਹਾ ਹਰੇਕ ਮਸ਼ੀਨ ਹੀ ਰੈਲੀ ਹੋਊਗੀ। ਤੇ ਇਹ ਆਊਟਡੋਰ ਦੇ ਵਿੱਚ ਆਪਾਂ ਗਾਰਡਨ 'ਚ ਸਾਰੀ ਜਿਮ ਵਾਲੀ ਮਸ਼ੀਨਰੀ ਵੀ ਲਾਈ ਹੈ।
ਹਾਂ, ਸਾਰੀ ਆਊਟਡੋਰ ਜਿਮ ਦੀ ਮਸ਼ੀਨਰੀ ਲੱਗੀ ਹੈ। ਇਹ 'ਚ 9 ਪ੍ਰੋਡਕਟ ਲੱਗੇ ਹੋਏ ਨੇ ਆਊਟਡੋਰ ਜਿਮ ਦੇ, ਇੱਕ ਸਲਾਈਡਰ ਲੱਗਾ ਹੋਇਆ ਇਹ 'ਚ, 10 ਆਈਟਮਾਂ ਲੱਗੀਆਂ ਨੇ ਇਹ 'ਚ।
ਜੀ ਹਾਂ, ਇੱਕ ਦਾ ਜਿਹੜੀ
ਇਸ ਕਲੋਨੀ 'ਚ ਆਪਣੇ 20 ਕੁ ਪ੍ਰੋਡਕਟ ਲੱਗੇ ਨੇ, ਬਾਕੀ ਦੂਜੇ ਪਾਰਕ 'ਚ ਆਪਾਂ ਉਹ ਵੀ ਦਿਖਾਵਾਂਗੇ ਤੈਨੂੰ।
ਹਾਂ ਉਹ ਵੀ ਦਿਖਾਵਾਂਗੇ। ਨਿਗਾਹ ਆਪਾਂ ਸਾਰੀ ਬਣਾ, ਆਪਾਂ ਟ੍ਰੈਡਮਿਲ ਕੋਲੇ ਚੱਲ ਗਏ ਪਹਿਲਾਂ।
ਹਾਂ, ਟਰੈਡ ਕੋਲ ਮਿਲ ਚੱਲਦੇ ਹਾਂ।
ਹਾਂ, ਟ੍ਰੈਡਮਿਲ ਕੋਲੇ ਚੱਲਦੇ ਹਾਂ, ਦਿਖਾਉਂਦੇ ਵੀ ਜਿਹੜੀ ਵੱਖਰੀ ਚੀਜ਼ ਹੈ ਉਹਦੀ ਤੁਹਾਨੂੰ ਹਿਸਟਰੀ ਵੀ ਦੱਸਦਾ ਮੈਂ, ਉਹ ਬਣੀ ਕਿਵੇਂ ਆ। ਉਹਦਾ ਸਪੈਸ਼ਲ ਆਰਡਰ ਆਇਆ ਸੀ ਕਿ ਉਹ ਚਾਨ ਚੱਕ ਹੀ?
ਨਹੀਂ, ਉਹ ਅਸੀਂ ਸ਼ੌਂਕ ਨੂੰ ਹੀ ਵੱਲੋਂ ਕਿਤੇ ਸਾਨੂੰ ਲੱਗਿਆ ਸੀ ਵੀ ਇਹ ਬਣ ਸਕਦੀ ਆ, ਅਸੀਂ ਇੱਕ ਪੀਸ ਬਣਾ ਕੇ ਟਰਾਇਲ ਰੱਖਿਆ ਸੀ।
ਹਾਂ ਜੀ।
ਜਿਨ ਕਸਟਮਰ ਧੱਕੇ ਨਾਲ ਹੀ ਆਪੇ ਸਭ ਤੋਂ ਪਹਿਲਾਂ ਉਹਨੂੰ ਹੀ ਚੱਕਦਾ ਵੀ ਇਹ ਦੇ ਦਿਓ ਸਾਨੂੰ। ਘਰਾਂ ਵਾਸਤੇ ਵੀ ਲੈ ਜਾਂਦੇ ਆ ਲੋਕ।
ਜੀ। ਇਹ ਵੀ ਸਾਡੇ ਏਰੀਏ 'ਚ ਮੈਨੂੰ ਇੰਨਾ ਪਤਾ ਵੀ ਹੁਣ ਜਦੋਂ ਜਿਮ ਵਾਲੀ ਮਸ਼ੀਨਰੀ ਲੱਗਣੀ ਇਹ ਐਡ ਹੋਣੀ ਹੋਣੀ ਆ। ਆਹ ਦੇਖੋ ਯਾਰ,
ਆਹ ਦੇਖੋ।
ਚੱਕ ਕਿਉਂ ਇਹ ਬਿਜਲੀ ਮੁਫਤ ਟ੍ਰੈਡਮਿਲ ਆ। ਨਹੀਂ ਸਹੀ ਹੈ।
ਨਾ ਇਹਨੂੰ ਪਾਣੀ ਨਾ ਕੁਛ ਹੋਵੇ, ਬਾਹਰ ਰਹਿਣੀ ਆ, ਕੋਈ ਦਿੱਕਤ ਨਹੀਂ ਕਿਸੇ ਦਾ, ਹਾਂ ਕਾਸੇ ਦਾ ਕੋਈ ਅਸਰ ਨਹੀਂ ਹੈਗਾ ਇਹਦੇ ਤੇ।
ਨਾ ਪਾਣੀ ਧੁੱਪ ਯਾਰ ਕਾਹੇ ਦਾ ਕੋਈ ਚੱਕਰ ਨਹੀਂ। ਨਹੀਂ ਸਹੀ ਹੈ ਜੀ।
ਸਾਰਾ ਪੀਯੂ ਪੇਂਟ ਹੁੰਦਾ ਆਪਣਾ, ਕੋਈ ਰੰਗ ਨਹੀਂ ਉੱਡਦਾ, ਰੰਗ ਨਹੀਂ ਲੱਥਦਾ ਕਦੇ ਪੇਪੜੀ ਬਣ ਕੇ।
ਹੂੰ
ਦੇਖੋ ਘਸ ਕੇ ਕਿਸ ਚੀਜ਼ ਤੇ, ਜਿੱਦਾਂ ਹੁਣ ਉਰੇ ਆਪਣੇ ਪੈਰ ਪੂਰ ਘਸਦੇ ਆ ਤਾਂ ਰੰਗ ਲੱਥ ਸਕਦਾ ਟਾਈਮ ਪਾ ਕੇ, ਉੱਦਾਂ ਕਿਤੇ ਵੀ ਤੁਹਾਨੂੰ ਇਹ ਪੇਪੜੀ ਬਣੀ ਨਹੀਂ ਲੱਥੂਗੀ।
ਹੂੰ ਜੀ। ਸਹੀ ਹੈ, ਸਹੀ ਹੈ, ਸਹੀ ਹੈ। ਵੀ ਉਹੀ 2.5 ਸਾਲ ਤੁਸੀਂ ਦੇਖੋ ਵੀ 2.5 ਸਾਲ ਪਹਿਲਾਂ ਦੀਆਂ ਮਸ਼ੀਨਾਂ ਲਾਈਆਂ, ਅੱਜ ਵੀ ਸ਼ਾਈਨ ਤੇ ਕੁਆਲਿਟੀ ਉਹੀ ਨਿਕਲ ਕੇ ਆ ਰਹੀ ਹੈ।
ਉੱਦਾਂ ਹੀ ਨਿਕਲ ਕੇ ਆ ਰਹੀ ਹੈ ਜੀ।
ਸਹੀ ਹੈ ਨਾ? ਤੇ ਇਹ
ਅੱਜ ਤੁਹਾਨੂੰ ਆਹ ਸਲਾਈਡਰ ਤੇ ਦੇਖੋਗੇ, ਸਲਾਈਡਰ ਦੀ ਉੱਪਰੋਂ ਫਿਨਿਸ਼ਿੰਗ, ਲੋਕ ਉੱਪਰ ਪੇਂਟ ਮਾਰ ਦਿੰਦੇ ਆ, ਸਾਡੇ ਮੈਲਾਮਾਈਨ 'ਚ ਬਣੇ ਹੁੰਦੇ ਆ।
ਹਾਂਜੀ ਹਾਂਜੀ ਜੀ।
ਉੱਪਰੋਂ ਜਿੱਦਾਂ ਜਿੱਦਾਂ ਬੱਚੇ ਚੱਲਣਗੇ ਉੱਦਾਂ ਉੱਦਾਂ ਉਹਦੀ ਫਿਨਿਸ਼ਿੰਗ ਵੱਧਦੀ ਆਉਂਦੀ ਆ ਆਹ ਚੀਜ਼ਾਂ ਦੀ।
ਵੀ ਐ ਨਹੀਂ ਰੰਗ ਫਿੱਟ ਜੇ ਜਾਊਗਾ।
ਹਾਂ, ਫਿੱਟ ਜਿਹਾ ਨਹੀਂ, ਜਿੱਦਾਂ ਜਿੱਦਾਂ ਬੱਚੇ ਚੱਲਦੇ ਆ ਉੱਦਾਂ ਉੱਦਾਂ ਰੰਗ ਦੀ ਫਿਨਿਸ਼ਿੰਗ ਵੱਧਦੀ ਆਊਗੀ, ਪਾਲਸ਼ੀ ਹੋਈ ਜਾਣੀ ਹੈ।
ਪਾਲਸ਼ੀ ਹੋਣਾ ਏ।
ਜਿੱਦਾਂ ਜਿੱਦਾਂ ਰਬਿੰਗ ਹੋਊਗੀ ਉੱਦਾਂ ਉੱਦਾਂ ਇਹਦੀ ਚਮਕ ਵਧੂਗੀ, ਉੱਦਾਂ ਉੱਦਾਂ ਕੁਆਲਿਟੀ ਵਧੂਗੀ ਇਹਦੀ।
ਨਹੀਂ ਇਹ ਚੀਜ਼ਾਂ ਕਰਕੇ ਨਾਂ ਚੱਲਦਾ ਅਮਰੀਕਾ ਕੈਨੇਡਾ ਤੱਕ
ਹਾਂ ਹਾਂ, ਅਮਰੀਕਾ ਤੱਕ ਆਪਣਾ ਮਾਲ ਜਾਂਦਾ ਇਸੇ ਕਰਕੇ।
ਜੀ। ਅਮਰੀਕਾ ਤੱਕ ਜਿਹੜਾ ਮਾਲ ਜਾਣਾ ਉਹਦੀ ਵੀ ਗੱਲ ਕਰਾਂਗੇ, ਉਹ ਵੀ ਦਿਖਾਵਾਂਗੇ।
ਹਾਂ
ਤੇ ਆਹ ਰਹਿ ਗਈ ਆਪਣੀ ਆਖਰੀ ਮਸ਼ੀਨ, ਹਨਾ ਜੀ?
ਆ ਏਅਰ ਵਾਕਰ ਆ ਗਿਆ।
ਇਹ ਫਿਰ ਜਿਵੇਂ ਮੰਨ ਲਓ ਜੀ ਆਪਾਂ ਆਊਟਡੋਰ ਦੇ ਵਿੱਚ ਜਾਂ ਗਾਰਡਨ ਚ ਆਏ, ਜਿਮ ਵਾਲੀ ਸਾਰੀ ਮਸ਼ੀਨਰੀ ਲਵਾਉਣੀ ਆ, ਇਹ ਸਾਰੀ ਨਾ 5 10 ਮਸ਼ੀਨਾਂ ਦਾ ਪੈਕ ਹੀ ਹੁੰਦਾ ਜਾਂ ਮਰਜ਼ੀ ਚੋਇਸ ਆ?
ਹਾਂਜੀ, ਪੈਕ ਵੀ ਕਰ ਦਿੰਦੇ ਆ।
ਹਾਂਜੀ।
2 ਲੱਖ ਰੁਪਏ 'ਚ 11 ਮਸ਼ੀਨਾਂ ਲੱਗ ਜਾਂਦੀਆਂ ਨੇ।
ਅੱਛਾ, 2 ਲੱਖ,
ਹੋਰ ਫਿਟਿੰਗ ਫੁਟਿੰਗ ਅਗਲੇ ਦਾ ਰਹਿ ਜਾਂਦਾ, ਬਾਕੀ ਸਾਰੀਆਂ 2 ਲੱਖ ਰੁਪਏ 'ਚ 11 ਮਸ਼ੀਨਾਂ ਆ ਜਾਂਦੀਆਂ ਨੇ ਆਪਣੇ ਕੋਲ।
2 ਲੱਖ ਰੁਪਏ ਦੇ ਵਿੱਚ ਜੇ ਆਥਣ ਨੂੰ ਇੱਥੇ 15-20 ਜਣੇ ਆਉਂਦੇ, 10 ਜਣੇ ਆਉਂਦੇ ਆ, ਉਹਨਾਂ 2 ਲੱਖ ਰੁਪਏ ਦੇ ਵਿੱਚ ਸਾਰੇ ਫਿੱਟ ਹੋ ਜਾਣਗੇ ਫਿਟਨੈਸ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ ਹੋ ਜਾਣਗੇ ਜੀ। 2 ਲੱਖ ਰੁਪਏ ਤੋਂ ਉੱਪਰ ਫਿਟਿੰਗ ਫਿਟਿੰਗ ਖਰਚਾ ਰਹਿ ਜਾਊਗਾ ਅਗਲੇ ਦਾ ਇਕੱਲਾ।
ਨਹੀਂ ਸਹੀ ਆ। ਇਹ ਆਊਟਡੋਰ ਦਿਖਾਇਆ ਤੁਹਾਨੂੰ ਜਿੱਥੇ ਸਾਰੀ ਜਿਮ ਵਾਲੀ ਮਸ਼ੀਨਰੀ ਲੱਗੀ।
ਹਾਂ, ਇਹ 'ਚ ਜੀ ਆਊਟਡੋਰ 'ਚ ਮਸ਼ੀਨਰੀ ਲੱਗੀ ਜਿੰਮ ਦੀ। ਹਾਂਜੀ,
ਤੁਹਾਨੂੰ ਹੋਰ ਵੀ ਦਿਖਾਉਂਦੇ ਆ ਤੇ ਜਿਹੜਾ ਮਾਲ ਜਾਣਾ ਬਾਹਰ ਉਧਰ ਵੀ ਲੈ ਕੇ ਚੱਲਦੇ ਆ।
ਹਾਂ, ਉਹ ਵੀ ਦਿਖਾਉਂਦੇ ਆਪਾਂ ਅਗਲੇ।